ਸਤਿ ਸ੍ਰੀ ਅਕਾਲ। Nawan Zamana TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਾਥੀਓ, ਕਈ ਨੌਜਵਾਨਾਂ ਨੇ ਆਪਣੇ ਪੱਧਰ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲੋਕਾਂ ਲਈ ਜਿੱਥੇ ਰਾਸ਼ਨ ਇਕੱਠਾ ਕੀਤਾ ਹੈ, ਉੱਥੇ ਹੀ ਦਵਾਈਆਂ ਦਾ ਵੀ ਪ੍ਰਬੰਧ ਕੀਤਾ ਹੈ। ਆਓ ਜਾਣਦੇ ਹਾਂ ਪੱਤਰਕਾਰ ਪ੍ਰਵਿੰਦਰ ਸਿੰਘ ਦੀ ਪੂਰੀ ਰਿਪੋਰਟ।
ਕੀ ਨਾਮ ਆ ਆਪਣਾ?
ਆਪਣਾ ਨਾਮ ਸਹਿਜਦੀਪ ਸਿੰਘ ਜੀ।
ਸਹਿਦੀਪ, ਅੱਜ ਜਿਹੜਾ ਹੜ੍ਹ ਪੀੜਤਾਂ ਲਈ ਤੁਸੀਂ ਰਾਸ਼ਨ ਲੈ ਕੇ ਜਾ ਰਹੇ ਹੋ, ਕਿੱਥੇ ਲੈ ਕੇ ਜਾ ਰਹੇ ਹੋ, ਕਿਵੇਂ ਇਕੱਠਾ ਕੀਤਾ ਹੈ?
ਹਾਂਜੀ। ਇਹ ਜੀ ਜਿਵੇਂ ਤਰਨ ਤਾਰਨ, ਮਹਿੰਦੀਪੁਰ, ਉਧਰ ਬਾਰਡਰ ਇਲਾਕਿਆਂ 'ਚ ਜਾ ਰਿਹਾ ਜੀ ਕਿ ਜਿੱਥੇ ਕੋਈ ਰਾਸ਼ਨ ਨਹੀਂ ਪਹੁੰਚ ਰਿਹਾ, ਕਿ ਅਹ, ਰੱਜਿਆਂ ਨੂੰ ਰਜਾਉਣ ਦਾ ਕੋਈ ਫਾਇਦਾ ਨਹੀਂ ਜੀ। ਠੀਕ ਹੈ ਜੀ, ਜਿੱਥੇ ਰਾਸ਼ਨ ਪਹੁੰਚ ਨਹੀਂ ਰਿਹਾ ਅਸੀਂ ਉੱਥੇ ਰਾਸ਼ਨ ਪਹੁੰਚਾ ਰਹੇ ਹਾਂ ਜੀ। ਠੀਕ ਹੈ ਜੀ, ਤੇ ਬਾਕੀ ਰਾਸ਼ਨ ਲੋਕਾਂ ਨੇ ਆਪਣੀ ਬਹੁਤ ਮਦਦ ਕੀਤੀ ਹੈ ਜੀ। ਦੂਰੋਂ ਦੂਰੋਂ ਆਪਣੇ ਨਾਲ ਲੋਕ ਜੁੜੇ ਆ, ਜਿਵੇਂ ਰਾਜਸਥਾਨ, ਆਹ ਡੱਬ ਵਾਲੀ ਵੱਲੋਂ ਵੀ ਲੋਕ ਆ ਰਹੇ ਆ ਜੀ ਸਾਡੇ ਨਾਲ, ਵੀਡੀਓ ਦੇਖ ਕੇ ਸਾਡੇ ਨਾਲ ਜੁੜ ਰਹੇ ਆ ਜੀ। ਹਾਂਜੀ, ਤੇ
ਇਹ ਪਤਾ ਲੱਗਿਆ ਨੌਜਵਾਨਾਂ ਵੱਲੋਂ ਇਕੱਠਾ ਕੀਤਾ ਜਾ ਰਿਹਾ ਰਾਸ਼ਨ ਸਾਰਾ ਜਿਹੜਾ ਲੈ ਕੇ ਜਾ ਰਹੇ ਨੇ।
ਹਾਂਜੀ, ਜਿਵੇਂ ਇਹ ਬਠਿੰਡਾ ਦੇ ਨੌਜਵਾਨ ਇਕੱਠੇ ਹੋ ਕੇ ਅਸੀਂ ਵੀਹ ਰੁਪਏ ਤੋਂ ਸਟਾਰਟ ਕੀਤਾ ਸੀ ਜੀ, ਤੇ ਅੱਜ ਲੱਖਾਂ ਬਣ ਗਿਆ ਜੀ। ਇਹ ਸਮਾਨ ਤਾਂ ਹਜੇ ਬਹੁਤ ਥੋੜ੍ਹਾ ਹੈ ਜੀ, ਬਾਕੀ ਆਪਣਾ ਸਮਾਨ ਆਪਣੀ ਉੱਥੇ ਕੋਠੀ 'ਚ ਪਿਆ ਜੀ, ਉਹ ਵੀ ਟਰਾਲੀ ਭਰ ਕੇ ਭੇਜੀ ਜਾਊਗੀ। ਠੀਕ ਹੈ ਜੀ। ਇਹ ਸੇਵਾ ਇੱਥੇ ਹੀ ਨਹੀਂ ਖਤਮ ਹੁੰਦੀ ਜੀ। ਇਹ ਸੇਵਾ ਜਦੋਂ ਤੱਕ ਕਿ ਉੱਥੇ ਆਪਣੇ ਭਰਾਵਾਂ ਦੀ ਬਿਪਤਾ ਖਤਮ ਨਹੀਂ ਹੁੰਦੀ ਤੇ ਉੱਥੋਂ ਤੱਕ ਜਿਵੇਂ ਜੜ ਚੋਂ ਖਤਮ ਨਹੀਂ ਹੁੰਦਾ ਉੱਥੇ ਪਾਣੀ, ਉਦੋਂ ਤੱਕ ਇਹ ਸੇਵਾ ਪਹੁੰਚਾਈ ਜਾਊਗੀ ਜੀ ਉੱਥੇ। ਤੇ ਮੈਂ ਨੌਜਵਾਨ ਭਰਾਵਾਂ ਨੂੰ ਆਪਣਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਗਾ ਕਿ ਇਹ ਵੇਲਾ ਘਰੇ ਬੈਠਣ ਦਾ ਨਹੀਂ ਹੈਗਾ, ਇਹ ਵੇਲਾ ਆਪਣੇ ਇਕੱਠੇ ਹੋਣ ਦਾ ਬਈ, ਦੁਆਬੇ ਤੇ ਮਾਝੇ ਵਾਲਿਆਂ ਦੀ ਸੱਜੀ ਖੱਬੀ ਬਾਂਹ ਬਣਨ ਦਾ ਵੇਲਾ। ਠੀਕ ਹੈ ਜੀ। ਇਸ ਕਰਕੇ ਮੇਰੇ ਭਰਾਓ, ਘਰੋਂ ਉੱਠੋ, ਕਿਉਂਕਿ ਇਹ ਮੁਸੀਬਤ ਆਪਣੇ ਤੇ ਵੀ ਕਦੋਂ ਮਰਜ਼ੀ ਆ ਸਕਦੀ ਹੈ। ਕੁਦਰਤ ਦਾ ਕੋਈ ਪਤਾ ਨਹੀਂ ਕਿ ਕਦੋਂ ਮੂੰਹ ਕਿੱਧਰ ਨੂੰ ਕਰ ਲੇ। ਠੀਕ ਹੈ ਜੀ। ਭਰਾ ਮੇਰਿਓ, ਘਰੋਂ ਬਾਹਰ ਨਿਕਲੋ, ਸਾਡੇ ਨਾਲ ਜੁੜੋ ਤੇ ਆਓ ਆਪਾਂ ਉਹਨਾਂ ਦੀ ਮਦਦ ਕਰਨ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਣਾ
ਮੇਰਾ ਨਾਮ ਲੱਕੀ ਸੋਨੀ ਹੈ ਜੀ।
ਲੱਕੀ, ਕੀ ਕਹਿਣਾ ਚਾਹੋਗੇ ਤੁਸੀਂ ਹੜ੍ਹ ਪੀੜਤਾਂ ਲਈ ਜਿਹੜਾ ਰਾਸ਼ਨ ਲੈ ਕੇ ਜਾ ਰਹੇ ਹੋ?
ਅਸੀਂ ਤਾਂ ਜੀ ਇਹੀ ਕਹਿੰਦੇ ਵੀ ਜਿਹੜਾ ਅਸੀਂ ਇਹ ਸੇਵਾ ਕਰ ਰਹੇ ਹਾਂ, ਅਸੀਂ ਇਹ ਸੇਵਾ ਵੀ ਉਹਨਾਂ ਇਲਾਕਿਆਂ 'ਚ ਲੈ ਕੇ ਜਾਣੀ ਵੀ ਜਿੱਥੇ ਹਾਲੇ ਤੱਕ ਕੋਈ ਟੀਮ ਪਹੁੰਚੀ ਨਹੀਂ ਗੀ, ਵੀ ਜਿੰਨਾ ਪਿੱਛੇ ਆ, ਪਿੱਛੇ ਤੱਕ ਰਾਸ਼ਨ ਬਹੁਤ ਪਹੁੰਚਿਆ ਪਿਆ। ਸਾਨੂੰ ਆਪਾਂ ਨੂੰ ਜ਼ਿਆਦਾ ਲੋੜ ਹੈਗੀ ਵੀ ਉਹ ਥਾਂ ਤੇ ਜਾਈਏ ਜਿੱਥੇ ਹਾਲੇ ਤੱਕ ਕੋਈ ਪਹੁੰਚਿਆ ਨਹੀਂ ਗਾ, ਵੀ ਇਹ ਰਾਸ਼ਨ ਆਪਾਂ ਉਹਨਾਂ ਨੂੰ ਦਈਏ ਵੀ ਜਿਨ੍ਹਾਂ ਨੂੰ ਲੋੜ ਜ਼ਿਆਦਾ ਗੀ। ਤੇ ਆਪਣਾ ਵੀ ਪਹਿਲਾ ਜਥਾ ਇਹ ਤੁਰਨ ਲੱਗਿਆ ਇੱਥੋਂ ਹੁਣ, ਤੇ ਇਸ ਤੋਂ ਬਾਅਦ ਆਪਣੇ ਜਿਹੜੇ ਦੋ ਟਰਾਲੀਆਂ ਖੜੀਆਂ, ਉਹ ਸ਼ਾਮ ਨੂੰ ਜਾਂ ਕੱਲ੍ਹ ਨੂੰ ਆਪਣੇ ਜਥੇ ਤੁਰਨਗੇ ਜੀ ਇੱਥੋਂ ਬਠਿੰਡਾ ਤੋਂ ਹੀ। ਤੇ ਇਹ ਉਹਨਾਂ ਇਲਾਕਿਆਂ 'ਚ ਜਾਣਗੇ ਵੀ ਜਿੱਥੇ ਹਾਲੇ ਤੱਕ ਕੋਈ ਪਹੁੰਚਿਆ ਨਹੀਂ, ਜਿਨ੍ਹਾਂ ਨੂੰ ਜ਼ਰੂਰਤ ਹੈ।
ਜਿਨ੍ਹਾਂ ਨੂੰ ਜ਼ਰੂਰਤ ਹੈ।
ਹਾਂਜੀ, ਉੱਥੋਂ ਤੱਕ ਇਹ ਸਾਰਾ ਪਹੁੰਚਿਆ ਜਾਵੇ।
ਇਹ ਸਾਰਾ ਨੌਜਵਾਨਾਂ ਵੱਲੋਂ ਇਕੱਠਾ ਕੀਤਾ ਗਿਆ?
ਇਹ ਸਾਰਾ ਹਾਂਜੀ ਸਾਡੇ ਨੌਜਵਾਨਾਂ ਵੱਲੋਂ ਕੀਤਾ ਹੋਇਆ ਇਕੱਠਾ ਹੀ। ਹਾਂਜੀ,
ਲੋਕ ਅੱਗੇ ਆ ਰਹੇ ਨੇ, ਨੌਜਵਾਨ ਪੀੜ੍ਹੀ ਜਿਹੜੀ ਹੈ ਸੇਵਾ ਵਾਸਤੇ?
ਬਹੁਤ ਜੀ, ਬਹੁਤ ਹਾਂਜੀ ਹਾਂਜੀ ਬਹੁਤ ਅੱਗੇ ਆ ਰਹੇ ਨੇ, ਬਹੁਤ ਸਾਡੇ ਨਾਲ ਖੜੇ ਨੇ ਨੇ ਵੀ ਸਾਰੇ ਇੱਥੋਂ ਬਾਬਾ ਜੀ ਦੀ ਛਾਉਣੀ ਚੋਂ ਛਾਉਣੀ 'ਚ ਵੀ ਬਾਬਾ ਜੀ ਨੇ ਪੂਰਾ ਸਾਥ ਦਿੱਤਾ ਸਾਡਾ, ਤੇ ਬਾਬਾ ਕਿਰਪਾ ਪੂਰੀ ਹੋਈ ਜਾਂਦੀ ਹੈ ਵੀ ਸਾਨੂੰ ਕਿਸੇ ਪਾਸੋਂ ਕੋਈ ਕਮੀ ਨਹੀਂ ਆ ਰਹੀ, ਸਾਰੇ ਪਾਸੇ ਵੀ ਸਾਨੂੰ ਪੂਰੀ ਸਪੋਰਟ ਮਿਲ ਰਹੀ ਹੈ।
ਕੀਤਾ ਜਾ ਰਿਹਾ ਹੋਵੇ।
ਸਤਿ ਸ਼੍ਰੀ ਅਕਾਲ ਜੀ। ਜਿਹੜਾ ਤੁਸੀਂ ਇਹ ਸਵਾਲ ਕੀਤਾ ਹੜ੍ਹਾਂ ਦੇ ਬਾਰੇ, ਇਸ ਕੋਈ ਸ਼ੱਕ ਨਹੀਂ ਵੀ ਪੂਰੇ ਪੰਜਾਬ ਹੀ ਜਿਹੜੇ ਸਾਡੇ ਬਹੁਤ ਸਾਰੇ ਜ਼ਿਲ੍ਹੇ ਨੇ, ਉਹ ਪਾਣੀ ਦੀ ਮਾਰ ਦੇ ਵਿੱਚ ਨੇ। ਪਰ ਬਠਿੰਡੇ ਵਿੱਚ ਜਿਹੜਾ ਹੈਗਾ ਕੁਝ ਕਨਾਲ ਦੇ ਥੋੜ੍ਹਾ ਬਹੁਤਾ ਬਰੀਚ ਹੋਇਆ, ਪਰ ਸਾਨੂੰ ਕੋਈ ਐਡਾ ਬਹੁਤ ਵੱਡਾ ਖਤਰਾ ਬਠਿੰਡੇ ਵਿੱਚ ਨਹੀਂ ਹੈਗਾ ਵੀ ਸਾਡੇ ਜਿੱਥੇ ਕਿ ਕਿਸੇ ਤਰ੍ਹਾਂ ਦੇ ਜਾਨ ਤੇ ਮਾਲ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਹੋਣ ਦੀ ਆਸ਼ੰਕਾ ਹੋਵੇ। ਪਰ ਫਿਰ ਵੀ ਸਾਡੇ ਅਫਸਰ ਸਾਹਿਬਾਨ ਸਾਰੇ ਮੁਸਤੈਦ ਨੇ। ਉਹ ਜਿੱਥੇ ਜਿੱਥੇ ਸਾਡੀਆਂ ਨਹਿਰਾਂ ਜਾਂ ਉੱਥੇ ਲੰਘਦੀਆਂ ਨੇ, ਉੱਥੇ ਉਹ ਸਫਾਈ ਕਰਾ ਰਹੇ ਨੇ ਡਰੇਨਸ ਦੀ, ਤੇ ਜਿੱਥੇ ਕਿਸੇ ਲੋੜ ਪੈਂਦੀ ਹੈ ਕਿਸੇ ਵਿਅਕਤੀ ਨੂੰ ਕਿਸੇ ਤਰ੍ਹਾਂ ਦੀ, ਉਹ ਮੁਹੱਈਆ ਕਰਾ ਰਹੇ ਆ। ਸਾਡੇ ਜਿਹੜੇ ਜ਼ਿਲ੍ਹੇ ਦੀਆਂ ਐਨ ਜੀ ਓਜ਼ ਨੇ, ਉਹਨਾਂ ਨੇ ਸਾਡੇ ਨਾਲ ਤਾਲਮੇਲ ਕੀਤਾ, ਕੈਮਿਸਟ ਐਸੋਸੀਏਸ਼ਨਸ ਨੇ ਤੇ I M A Bathinda, ਸਾਰਿਆਂ ਨਾਲ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਵੀ ਜੇ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੈ, ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ। ਉਹਨਾਂ ਨੇ ਆਪ ਮੁਹਾਰੇ ਹੀ ਸਾਡੇ ਰੈੱਡ ਕਰਾਸ ਦੇ ਵਿੱਚ ਵੀ ਸਾਨੂੰ ਉਹਨਾਂ ਨੇ ਕੁਝ ਲੋਕਾਂ ਪੈਸੇ ਵੀ ਦਿੱਤੇ ਫੰਡਸ ਰੈੱਡ ਕਰਾਸ ਲਈ। ਉਹਨਾਂ ਨੇ ਜਿਹੜੀਆਂ ਖਾਣ ਦੀ ਵਸਤੂਆਂ ਜਾਂ ਬੇਜ਼ੁਬਾਨ ਜਾਨਵਰਾਂ ਲਈ ਕੈਟਲ ਫੀਡ ਚਾਹੀਦੀ ਹੈ, ਚਾਰਾ ਚਾਹੀਦਾ ਹੈ, ਉਹ ਸਾਨੂੰ ਉਹਨਾਂ ਨੇ ਮੁਹੱਈਆ ਕਰਾਇਆ ਹੈ।
ਤੇ ਅਸੀਂ ਨੇੜੇ ਦੇ ਸਾਡੇ ਜਿਵੇਂ ਫਾਜ਼ਿਲਕਾ ਹੈ, ਫਿਰੋਜ਼ਪੁਰ ਹੈ, ਉੱਥੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ, ਡੀਸੀ ਸਾਹਿਬ ਨਾਲ ਤਾਲਮੇਲ ਕਰਾਇਆ ਹੈ ਤੇ ਜੋ ਸਾਡੇ ਕੋਲ ਕਿਸੇ ਤਰ੍ਹਾਂ ਦੀ ਰਿਕੁਐਸਟ ਆ ਰਹੀ ਹੈ ਵੀ ਉਹ ਕਿਸ ਤਰ੍ਹਾਂ ਦਾ ਦਾਨ ਦੇਣਾ ਚਾਹੁੰਦੇ ਨੇ ਜਾਂ ਮਦਦ ਕਰਨਾ ਚਾਹੁੰਦੇ ਨੇ ਕਿਸੇ ਤਰੀਕੇ ਨਾਲ, ਤਾਂ ਅਸੀਂ ਉਹਨਾਂ ਦਾ ਤਾਲਮੇਲ ਡੀਸੀ ਫਿਰੋਜ਼ਪੁਰ ਤੇ ਡੀਸੀ ਫਾਜ਼ਿਲਕਾ ਨਾਲ ਕਰਾ ਰਹੇ ਹਾਂ। ਤੇ ਇਸ ਤੋਂ ਇਲਾਵਾ ਅਸੀਂ ਇਹੀ ਬੇਨਤੀ ਕਰਾਂਗੇ ਵੀ ਸਾਡੇ ਬਠਿੰਡੇ ਨੂੰ ਹਾਲੇ ਤੱਕ ਕਿਸੇ ਤਰ੍ਹਾਂ ਦੀ ਪਾਣੀ ਦਾ ਖਤਰਾ ਨਹੀਂ ਹੈ। ਫਿਰ ਵੀ ਜੇ ਕਿਸੇ ਸਾਡੇ ਭਰਾ ਨੂੰ, ਸਾਡੀ ਭੈਣ ਨੂੰ ਕਿਸੇ ਤਰ੍ਹਾਂ ਦੀ ਲੋੜ ਹੈ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਧੰਨਵਾਦ।
ਸਰ, ਜਿਸ ਤਰ੍ਹਾਂ ਦੇ ਅਹ, ਹਾਲਾਤ ਹੈ, ਮੌਸਮ ਵਿਭਾਗ ਅਨੁਸਾਰ ਵੀ ਅਗਲੇ ਦਿਨਾਂ ਦੇ ਵਿੱਚ ਹੋਰ ਬਾਰਿਸ਼ ਜਿਹੜੀ ਹੈ ਆ ਸਕਦੀ ਹੈ, ਉਸ ਨੂੰ ਲੈ ਕੇ ਸਾਡੇ ਵੱਲੋਂ ਫੁੱਲ ਤਿਆਰੀਆਂ ਕੀਤੀਆਂ ਗਈਆਂ ਨੇ?
ਹਾਂਜੀ ਹਾਂ, ਸਾਡੇ ਕੋਲ ਪੂਰੀ ਤਿਆਰੀ ਹੈਗੀ ਹੈ। ਸਾਡੇ ਕਿਸੇ ਵੀ ਤਰ੍ਹਾਂ ਦੀ ਆਫਤ ਦੇ ਵਿੱਚ ਅਸੀਂ ਨਜਿੱਠਣ ਲਈ ਤਿਆਰ ਹੈਗੇ ਹਾਂ ਤੇ ਰੱਬ ਅੱਗੇ ਹੀ ਅਰਦਾਸ ਕਰਾਂਗੇ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਇਹੋ ਜਿਹਾ ਮੌਕਾ ਨਾ ਦੇਖਣਾ ਪਵੇ।
Thank you.